ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਫਿਰ ਅਸੀਂ ਹਾਜ਼ਰ ਹਾਂ ਤੁਹਾਡੇ ਲਈ ਲੈ ਕੇ ਰੋਜ਼ਾਨਾ ਜ਼ਿੰਦਗੀ ਤੇ ਚੰਗੀ ਸਿਹਤ ਲਈ ਅਜ਼ਮਾਏ ਹੋਏ ਅਸਰਦਾਰ ਇਕਵੰਜਾ gharelu nuskhe। ਨੰਬਰ ਇੱਕ, ਜੋ ਔਰਤਾਂ ਰੋਜ਼ਾਨਾ ਜੂੜਾ ਕਰਦੀਆਂ ਨੇ ਉਸ ਨਾਲ ਉਹਨਾਂ ਦੇ ਵਾਲਾਂ ਦੀ ਗਰੋਥ ਨਹੀਂ ਹੁੰਦੀ ਤੇ ਵਾਲਾਂ ਦੀ ਲੰਬਾਈ ਵੀ ਘੱਟ ਰਹਿ ਜਾਂਦੀ ਹੈ, ਤਾਂ ਵਾਲਾਂ ਨੂੰ ਹਲਕੇ ਟਾਈਟ ਹੀ ਬੰਨੋ। ਨੰਬਰ ਦੋ, ਰਾਜਮਾ ਖਾਣ ਦੇ ਨਾਲ ਬਲੱਡ ਪ੍ਰੈਸ਼ਰ ਅਤੇ ਕੋਲੇਸਟ੍ਰੋਲ ਕੰਟਰੋਲ 'ਚ ਰਹਿੰਦਾ। ਨੰਬਰ ਤਿੰਨ, ਮੂੰਹ ਵਿੱਚ ਛਾਲੇ ਹੋਣ 'ਤੇ ਤੁਸੀਂ ਮਿਸ਼ਰੀ ਅਤੇ ਇਲਾਇਚੀ ਦਾ ਪੇਸਟ ਬਣਾ ਲਓ ਅਤੇ ਇਹਨੂੰ ਛਾਲਿਆਂ ਉੱਤੇ ਲਗਾਓ, ਛਾਲੇ ਠੀਕ ਹੋ ਜਾਣਗੇ। ਨਕਸੀਰ ਫੁੱਟਣ 'ਤੇ ਵੀ ਮਿਸ਼ਰੀ ਦਾ ਪਾਣੀ ਸੁੰਘਣ ਦੇ ਨਾਲ ਆਰਾਮ ਮਿਲਦਾ ਹੈ। ਨੰਬਰ ਚਾਰ, ਗਰਮੀਆਂ ਦੇ ਮੌਸਮ ਵਿੱਚ ਅਮਰੂਦ ਖਾਣਾ ਜ਼ਿਆਦਾ ਚੰਗਾ ਹੈ। ਇਸ ਵਿੱਚ ਵਿਟਾਮਿਨ ਸੀ ਹੁੰਦਾ ਹੈ। ਇਹ ਪੇਟ ਲਈ ਬਹੁਤ ਜ਼ਿਆਦਾ ਫਾਇਦੇਮੰਦ ਆ, ਕਬਜ਼ ਦੀ ਸਮੱਸਿਆ ਨੂੰ ਦੂਰ ਕਰਦਾ ਤੇ ਇਹ ਦਿਲ, ਚਮੜੀ, ਪਾਚਨ, ਭਾਰ ਘਟਾਉਣ, ਸ਼ੂਗਰ ਨੂੰ ਕੰਟਰੋਲ ਕਰਨ ਵਿੱਚ ਬਹੁਤ ਜ਼ਿਆਦਾ ਮਦਦ ਕਰਦਾ। ਨੰਬਰ ਪੰਜ, ਦਿਲ ਦਾ ਦੌਰਾ, ਜੋੜਾਂ ਦੇ ਦਰਦ ਅਤੇ ਹੋਰ ਦਰਦ ਅਤੇ ਪੁਰਾਣੀ ਥਕਾਵਟ ਤੋਂ ਰਾਹਤ ਪਾਉਣ ਦੇ ਲਈ ਤੁਸੀਂ ਆਪਣੇ ਸਿਰ ਦੀ ਮਸਾਜ ਕਰੋ। ਨੰਬਰ ਛੇ, ਜਿਨ੍ਹਾਂ ਨੂੰ ਗਰਮੀ ਦੇ ਮੌਸਮ ਵਿੱਚ ਮੂੰਹ ਵਿੱਚ ਛਾਲੇ ਹੋਣ ਦੀ ਸਮੱਸਿਆ ਹੈ, ਅਜਿਹੀ ਸਥਿਤੀ ਵਿੱਚ ਗੁਲਕੰਦ ਖਾਣ ਦੇ ਨਾਲ ਮੂੰਹ ਦੇ ਛਾਲੇ ਠੀਕ ਹੋ ਜਾਂਦੇ ਨੇ। ਨੰਬਰ ਸੱਤ, ਗਰਮੀਆਂ ਦੇ ਮੌਸਮ ਦੌਰਾਨ ਅੱਖਾਂ ਵਿੱਚ ਜਲਨ ਹੋਣਾ ਆਮ ਗੱਲ ਆ। ਅੱਖਾਂ ਨੂੰ ਠੰਡਕ ਪਹੁੰਚਾਉਣ ਤੇ ਅੱਖਾਂ ਦੀ ਰੌਸ਼ਨੀ ਵਧਾਉਣ ਦੇ ਵਿੱਚ ਵੀ ਗੁਲਕੰਦ ਬਹੁਤ ਜ਼ਿਆਦਾ ਲਾਭਕਾਰੀ ਆ। ਇਹ ਸਰੀਰ ਨੂੰ ਠੰਡਾ ਰੱਖਦੀ ਆ, ਨਾਲ ਹੀ ਥਕਾਵਟ, ਖੁਜਲੀ, ਸਿਰ ਦਰਦ ਅਤੇ ਸਾਰੀਆਂ ਗਰਮੀਆਂ ਨਾਲ ਸੰਬੰਧਿਤ ਸਮੱਸਿਆਵਾਂ ਤੋਂ ਇਹ ਰਾਹਤ ਦਿਵਾਉਂਦੀ ਆ। ਗੁਲਕੰਦ ਪੈਰਾਂ ਅਤੇ ਹਥੇਲੀਆਂ ਥੱਲੇ ਹੋਣ ਵਾਲੀ ਜਲਨ ਤੋਂ ਵੀ ਰਾਹਤ ਦਿਵਾਉਂਦੀ ਆ। ਨੰਬਰ ਅੱਠ, ਜੇ ਤੁਸੀਂ ਤੇਜ਼ੀ ਨਾਲ ਭਾਰ ਘੱਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਣਕ ਦੇ ਆਟੇ ਦੀ ਬਜਾਏ ਮਿਕਸ ਆਟੇ ਦੀ ਰੋਟੀ ਖਾਓ। ਇਸ ਦੇ ਲਈ ਤੁਸੀਂ ਮੱਕੀ, ਜਵਾਰ, ਬਾਜਰਾ ਆਦਿ ਦੇ ਆਟਿਆਂ ਨੂੰ ਮਿਕਸ ਕਰ ਸਕਦੇ ਹੋ। ਨੰਬਰ ਨੌ, ਔਲਿਆਂ ਦੇ ਮੁਰੱਬੇ ਵਿੱਚ ਫਾਈਬਰ ਭਰਪੂਰ ਮਾਤਰਾ 'ਚ ਹੁੰਦਾ ਹੈ। ਸਵੇਰੇ ਖਾਲੀ ਪੇਟ ਇਹਦੀ ਵਰਤੋਂ ਕਰਨ ਦੇ ਨਾਲ ਗੈਸ, ਐਸਿਡਿਟੀ, ਕਬਜ਼ ਅਤੇ ਢਿੱਡ ਨਾਲ ਸੰਬੰਧਿਤ ਸਮੱਸਿਆਵਾਂ ਦੂਰ ਹੋ ਜਾਂਦੀਆਂ ਨੇ। ਨੰਬਰ ਦਸ, ਜੋ ਔਰਤਾਂ ਵਾਲਾਂ ਦਾ ਜੂੜਾ ਕਰੀ ਰੱਖਦੀਆਂ ਨੇ ਉਹਨਾਂ ਦੇ ਵਾਲ ਕਮਜ਼ੋਰ ਹੋ ਜਾਂਦੇ ਆ ਤੇ ਇਹਦੇ ਨਾਲ ਉਹ ਟੁੱਟਣ ਲੱਗ ਜਾਂਦੇ ਆ। ਇਸ ਲਈ ਆਪਣੇ ਵਾਲਾਂ ਨੂੰ ਹਮੇਸ਼ਾ ਜੂੜਾ ਬਣਾ ਕੇ ਨਾ ਰੱਖੋ। ਜੇਕਰ ਤੁਸੀਂ ਜੂੜਾ ਬਣਾਉਣਾ ਵੀ ਆ ਤਾਂ ਹਲਕਾ ਜਿਹਾ ਜੂੜਾ ਬਣਾਉਣ ਦੀ ਕੋਸ਼ਿਸ਼ ਕਰੋ ਤਾਂ ਕਿ ਵਾਲਾਂ 'ਚ ਖਿੱਚ ਨਾ ਪਵੇ। ਨੰਬਰ ਗਿਆਰਾਂ, ਬਵਾਸੀਰ ਦੀ ਸਮੱਸਿਆ ਨੂੰ ਦੂਰ ਕਰਨ ਦੇ ਲਈ ਦਿਨ ਵਿੱਚ ਦੋ ਵਾਰ ਇਮਲੀ ਦਾ ਪਾਣੀ ਜ਼ਰੂਰ ਪੀਓ। ਨਿਯਮਿਤ ਰੂਪ ਵਿੱਚ ਇਹਦੀ ਵਰਤੋਂ ਕਰਨ ਦੇ ਨਾਲ ਬਵਾਸੀਰ ਜੜ੍ਹ ਤੋਂ ਖਤਮ ਹੋ ਜਾਵੇਗਾ। ਨੰਬਰ ਬਾਰਾਂ, ਖਾਲੀ ਪੇਟ ਬੇਹੀ ਰੋਟੀ ਨੂੰ ਠੰਡੇ ਦੁੱਧ ਵਿੱਚ ਮਿਲਾ ਕੇ ਖਾਣ ਦੇ ਨਾਲ ਬਲੱਡ ਪ੍ਰੈਸ਼ਰ ਠੀਕ ਹੋ ਜਾਂਦਾ ਤੇ ਜਿਨ੍ਹਾਂ ਦੇ ਤੇਜ਼ਾਬ ਬਣਦਾ ਉਹ ਸਵੇਰੇ ਇਕੱਲੀ ਬੇਹੀ ਰੋਟੀ ਖਾਣ, ਇਹਦੇ ਨਾਲ ਢਿੱਡ 'ਚ ਤੇਜ਼ਾਬ ਨਹੀਂ ਬਣੇਗਾ। ਨੰਬਰ ਤੇਰਾਂ, ਸਰਵਾਈਕਲ ਦਾ ਇਲਾਜ ਕਰਨ ਦੇ ਲਈ ਸਰ੍ਹੋਂ ਦੇ ਤੇਲ ਵਿੱਚ ਸੁੰਢ ਦਾ ਚੂਰਨ ਮਿਲਾ ਕੇ ਗਰਦਨ 'ਤੇ ਮਸਾਜ ਕਰੋ ਅਤੇ ਰਾਤ ਨੂੰ ਅਸ਼ਵਗੰਧਾ ਸੁੰਢ ਮਿਲਾ ਕੇ ਇਹਨਾਂ ਚੂਰਨਾਂ ਨੂੰ ਗਰਮ ਦੁੱਧ ਨਾਲ ਲਓ, ਇਹਦੇ ਨਾਲ ਤੁਹਾਨੂੰ ਬਹੁਤ ਜਲਦੀ ਆਰਾਮ ਮਿਲੇਗਾ। ਨੰਬਰ ਚੌਦਾਂ, ਜੇ ਤੁਹਾਡੇ ਬਾਥਰੂਮ ਦੀਆਂ ਟਾਈਲਾਂ ਗੰਦੀਆਂ ਹੋ ਗਈਆਂ ਤਾਂ ਤੁਸੀਂ ਭਾਂਡੇ ਧੋਣ ਵਾਲੀ ਸਾਬਣ ਨੂੰ ਲਓ ਤੇ ਇਹਦੇ ਨਾਲ ਇਹਨੂੰ ਸਾਫ਼ ਕਰ ਲਓ। ਇਹਦੇ ਨਾਲ ਟਾਈਲਾਂ ਬਹੁਤ ਜ਼ਿਆਦਾ ਚਮਕ ਜਾਂਦੀਆਂ ਨੇ। ਇਹਦੇ ਲਈ ਤੁਸੀਂ ਅੱਡ ਤੋਂ ਸਾਬਣ ਲਾ ਲਓ। ਨੰਬਰ ਪੰਦਰਾਂ, ਮੱਝ ਦੇ ਦੁੱਧ ਵਿੱਚ ਗਾਂ ਦੇ ਦੁੱਧ ਨਾਲੋਂ ਜ਼ਿਆਦਾ ਪ੍ਰੋਟੀਨ ਹੁੰਦੀ ਆ, ਇਸੇ ਕਰਕੇ ਹੀ ਬੱਚਿਆਂ ਤੇ ਵੱਡਿਆਂ ਨੂੰ ਇਹ ਪੀਣ ਦੀ ਸਲਾਹ ਨਹੀਂ ਦਿੱਤੀ ਜਾਂਦੀ। ਨੰਬਰ ਸੋਲਾਂ, ਦੁੱਧ ਨੂੰ ਖਰਾਬ ਹੋਣ ਤੋਂ ਬਚਾਉਣ ਦੇ ਲਈ ਤੁਸੀਂ ਇਸ ਨੂੰ ਉਬਾਲਾ ਦੇਣ ਦੇ ਸਮੇਂ ਇਸ ਵਿੱਚ ਇਲਾਇਚੀ ਪਾ ਲਓ। ਨੰਬਰ ਸਤਾਰਾਂ, ਸਵੇਰੇ ਜਲਦੀ ਹੋਣ ਕਾਰਨ ਕਈ ਲੋਕ ਆਪਣਾ ਨਾਸ਼ਤਾ ਛੱਡ ਦਿੰਦੇ ਆ ਅਤੇ ਖਾਂਦੇ ਨਹੀਂ, ਇਹਦੇ ਨਾਲ ਉਹਨਾਂ ਦਾ ਸਰੀਰ ਕਮਜ਼ੋਰ ਹੋ ਜਾਂਦਾ, ਨੀਂਦ ਨਾ ਆਉਣ ਦੀ ਸਮੱਸਿਆ ਹੋ ਸਕਦੀ ਹੈ, ਨਾਲ ਹੀ ਢਿੱਡ 'ਚ ਗਰਮੈਸ਼ ਹੋ ਜਾਂਦੀ ਹੈ। ਤਾਂ ਟਾਈਮ ਸਿਰ ਖਾਣਾ ਜ਼ਰੂਰ ਖਾਓ। ਨੰਬਰ ਅਠਾਰਾਂ, ਜੇਕਰ ਸਾਡੇ ਮੂੰਹ ਵਿੱਚੋਂ ਬਦਬੂ ਆ ਰਹੀ ਹੋਵੇ ਤਾਂ ਇਹ ਕਬਜ਼ ਹੋਣ ਦਾ ਮੁੱਖ ਕਾਰਨ ਬਣਦੀ ਆ, ਇਸ ਲਈ ਤੁਸੀਂ ਰੋਜ਼ਾਨਾ ਜੀਰੇ ਨੂੰ ਭੁੰਨ ਕੇ ਖਾਓ। ਨੰਬਰ ਉੱਨੀ, ਇਲਾਇਚੀ ਮੂਡ ਨੂੰ ਸੁਧਾਰਦੀ ਆ, ਚਾਹ ਵਿੱਚ ਮਿਲਾ ਕੇ ਇਹਨੂੰ ਜ਼ਰੂਰ ਪੀਓ, ਇਹਦੇ ਨਾਲ ਤੁਸੀਂ ਤਾਜ਼ਾ ਤਾਜ਼ਾ ਮਹਿਸੂਸ ਕਰੋਗੇ। ਨੰਬਰ ਵੀਹ, ਰੋਟੀਆਂ ਨੂੰ ਨਰਮ ਬਣਾਉਣ ਦੇ ਲਈ ਇੱਕ ਵਾਰ ਆਟਾ ਗੁੰਨ੍ਹਣ ਦੇ ਸਮੇਂ ਆਪਣੇ ਹੱਥਾਂ ਵਿੱਚ ਘਿਓ ਲਗਾ ਲਓ ਅਤੇ ਫਿਰ ਇਹ ਮੁੱਕੀ ਦਿਓ, ਇਹਦੇ ਨਾਲ ਰੋਟੀਆਂ ਬਹੁਤ ਜ਼ਿਆਦਾ ਨਰਮ ਬਣਨਗੀਆਂ। ਨੰਬਰ ਇੱਕੀ, ਜੇਕਰ ਤੁਸੀਂ ਚਮੜੀ ਦੀ ਖਾਰਸ਼ ਤੋਂ ਪਰੇਸ਼ਾਨ ਹੋ ਤਾਂ ਤੁਹਾਨੂੰ ਕਪੂਰ ਦੇ ਤੇਲ ਦੀ ਵਰਤੋਂ ਕਰਨੀ ਚਾਹੀਦੀ ਆ। ਇਹ ਤੇਲ ਰੋਮ ਛੇਦਾਂ ਵਿੱਚ ਜਾ ਕੇ ਚਮੜੀ 'ਤੇ ਹੋਣ ਵਾਲੀ ਖਾਰਸ਼ ਤੋਂ ਤੁਰੰਤ ਹੀ ਰਾਹਤ ਦਿਵਾਉਂਦਾ ਹੈ। ਇੱਕ ਕੱਪ ਨਾਰੀਅਲ ਤੇਲ ਵਿੱਚ ਇੱਕ ਕਪੂਰ ਦੀ ਟਿੱਕੀ ਮਿਲਾ ਕੇ ਇਸ ਦੀ ਵਰਤੋਂ ਕਰੋ। ਨੰਬਰ ਬਾਈ, ਅਮਰੂਦ ਦੇ ਪੱਤਿਆਂ ਵਿੱਚ ਸ਼ੱਕਰ ਮਿਲਾ ਕੇ ਜੇ ਤੁਸੀਂ ਸੇਵਨ ਕਰੋਗੇ ਤਾਂ ਤੁਹਾਡੀ ਬਦਹਾਜ਼ਮੀ ਦੂਰ ਹੋ ਜਾਵੇਗੀ। ਨੰਬਰ ਤੇਈ, ਹਰ ਰੋਜ਼ ਨਿੰਬੂ ਪਾਣੀ ਪੀਣ ਦੇ ਨਾਲ ਸਰੀਰ ਦੀ ਚਰਬੀ ਨੂੰ ਘੱਟ ਕੀਤਾ ਜਾ ਸਕਦਾ ਹੈ। ਨੰਬਰ ਚੌਵੀ, ਗੰਜਾਪਨ ਦੂਰ ਕਰਨ ਦੇ ਲਈ ਧਨੀਏ ਦਾ ਰਸ ਲਗਾਓ, ਇਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਹੋਵੇਗਾ ਤੇ ਨਵੇਂ ਵਾਲ ਆਉਣੇ ਸ਼ੁਰੂ ਹੋ ਜਾਣਗੇ। ਨੰਬਰ ਪੱਚੀ, ਕੱਚੇ ਨਾਰੀਅਲ ਦਾ ਤੇਲ ਲਗਾਉਣ ਦੇ ਨਾਲ ਵਾਲ ਮਜ਼ਬੂਤ ਹੋ ਜਾਂਦੇ ਨੇ। ਨੰਬਰ ਛੱਬੀ, ਰੋਜ਼ ਸੌਣ ਤੋਂ ਪਹਿਲਾਂ ਦਸ ਮਿੰਟ ਤੱਕ ਪੈਰਾਂ ਦੀ ਮਸਾਜ ਜ਼ਰੂਰ ਕਰਨੀ ਚਾਹੀਦੀ ਆ, ਇਹਦੇ ਨਾਲ ਤੁਹਾਨੂੰ ਐਂਜਾਇਟੀ ਦੀ ਸਮੱਸਿਆ ਜੜ੍ਹ ਤੋਂ ਖਤਮ ਹੋ ਜਾਵੇਗੀ, ਨਾਲ ਹੀ ਹਾਈ ਬਲੱਡ ਪ੍ਰੈਸ਼ਰ ਦੀ ਪਰੇਸ਼ਾਨੀ ਵੀ ਖਤਮ ਹੋ ਜਾਵੇਗੀ, ਇਹ ਡਿਪਰੈਸ਼ਨ ਤੋਂ ਵੀ ਰਾਹਤ ਦਿਵਾਉਂਦੀ ਆ। ਨੰਬਰ ਸਤਾਈ, ਸਵੇਰੇ ਉੱਠਣਾ ਅਤੇ ਪਾਣੀ ਪੀਣ ਦੇ ਨਾਲ ਆਪਣੀ ਦਿਨ ਦੀ ਸ਼ੁਰੂਆਤ ਕਰਨ ਦੀ ਚੰਗੀ ਆਦਤ ਪਾਓ। ਪਾਣੀ ਸਰੀਰ ਦਾ ਸੰਤੁਲਨ ਬਣਾਈ ਰੱਖਣ 'ਚ ਮਦਦ ਕਰਦਾ ਅਤੇ ਤੁਹਾਨੂੰ ਜ਼ਿਆਦਾ ਖਾਣ ਤੋਂ ਬਚਾਉਂਦਾ ਹੈ। ਨੰਬਰ ਅਠਾਈ, ਖੱਟੀ ਇਮਲੀ ਦੇ ਸੇਵਨ ਕਰਨ ਦੇ ਨਾਲ ਸਰੀਰ ਵਿੱਚ ਕੋਲੇਸਟ੍ਰੋਲ ਦੀ ਮਾਤਰਾ ਬਣੀ ਰਹਿੰਦੀ ਆ ਅਤੇ ਇਹ ਕੋਲੇਸਟ੍ਰੋਲ ਨੂੰ ਕੰਟਰੋਲ ਰੱਖ ਕੇ ਬਰਾਬਰ ਰੱਖਦਾ, ਇਹਦੇ ਨਾਲ ਹੀ ਦਿਲ ਦੇ ਹੋਰ ਬਹੁਤ ਸਾਰੇ ਰੋਗਾਂ ਤੋਂ ਬਚਿਆ ਜਾ ਸਕਦਾ ਹੈ। ਨੰਬਰ ਉਨੱਤੀ, ਬਹੁਤ ਸਾਰੇ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਖਾਣੇ ਦੇ ਨਾਲ ਅਲੱਗ ਤੋਂ ਨੂਣ ਖਾਣ ਦੀ ਆਦਤ ਹੁੰਦੀ ਆ, ਇਹੀ ਆਦਤ ਉਹਨਾਂ ਦੀਆਂ ਹੱਡੀਆਂ ਨੂੰ ਖੋਖਲਾ ਬਣਾ ਰਹੀ ਆ। ਦਰਅਸਲ ਨੂਣ ਵਿੱਚ ਸੋਡੀਅਮ ਦੀ ਬਹੁਤ ਜ਼ਿਆਦਾ ਮਾਤਰਾ ਹੁੰਦੀ ਆ, ਜੋ ਕਿ ਸਰੀਰ ਦੇ ਅੰਦਰ ਜਾਣ ਤੋਂ ਬਾਅਦ ਕੈਲਸ਼ੀਅਮ ਨੂੰ ਯੂਰਿਨ ਜ਼ਰੀਏ ਬਾਹਰ ਕੱਢਣ ਲੱਗ ਜਾਂਦਾ ਹੈ। ਇਸ ਕਰਕੇ ਨੂਣ ਜ਼ਿਆਦਾ ਨਾ ਖਾਓ, ਜੇ ਖਾਣਾ ਵੀ ਆ ਤਾਂ ਸੇਂਧਾ ਨਮਕ ਦੀ ਵਰਤੋਂ ਕਰੋ, ਚਿੱਟਾ ਨੂਣ ਜ਼ਹਿਰ ਬਰਾਬਰ ਆ। ਨੰਬਰ ਤੀਹ, ਤਿਲ ਦੇ ਤੇਲ ਦੀ ਮਸਾਜ ਕਰਨ ਦੇ ਨਾਲ ਪੇਟ ਦੀ ਕਬਜ਼ ਦੂਰ ਹੋ ਜਾਂਦੀ ਆ। ਨੰਬਰ ਇਕੱਤੀ, ਐਲੋਵੇਰਾ ਦਾ ਜੂਸ ਪੀਣ ਦੇ ਨਾਲ ਸਰੀਰ ਵਿੱਚ ਅਮੋਨੀਆ ਦੂਰ ਹੋ ਜਾਂਦਾ ਤੇ ਇਮਿਊਨਿਟੀ ਵੱਧਦੀ ਆ। ਨੰਬਰ ਬੱਤੀ, ਵਾਲਾਂ ਦੀ ਲੰਬਾਈ ਵਧਾਉਣ ਦੇ ਲਈ ਨਾਰੀਅਲ ਤੇਲ ਵਿੱਚ ਆਮਲਾ ਪਾਊਡਰ ਮਿਲਾ ਕੇ ਵਾਲਾਂ ਦੀਆਂ ਜੜ੍ਹਾਂ ਵਿੱਚ ਲਗਾਓ। ਨੰਬਰ ਤੇਤੀ, ਨਿੰਬੂ ਨੂੰ ਕੱਟ ਕੇ ਇਸ ਵਿੱਚ ਨਮਕ ਅਤੇ ਮਿਰਚ ਪਾ ਕੇ ਥੋੜ੍ਹਾ ਜਿਹਾ ਗਰਮ ਕਰ ਲਓ ਤੇ ਇਹਨੂੰ ਚੂਸੋ, ਇਸ ਦੇ ਨਾਲ ਖੰਘ 'ਚ ਫਾਇਦਾ ਹੋਵੇਗਾ। ਨੰਬਰ ਚੌਂਤੀ, ਰੋਜ਼ਾਨਾ ਤਾਂਬੇ ਦੇ ਬਰਤਨ ਵਿੱਚ ਖਾਣਾ ਖਾਣ ਅਤੇ ਪਾਣੀ ਪੀਣ ਦੇ ਨਾਲ ਦਿਮਾਗ ਤੇਜ਼ ਹੋ ਜਾਂਦਾ ਤੇ ਯਾਦਦਾਸ਼ਤ ਵੀ ਕਮਜ਼ੋਰ ਨਹੀਂ ਹੁੰਦੀ। ਨੰਬਰ ਪੈਂਤੀ, ਦੋ ਚਾਰ ਅਮਰੂਦ ਜਾਂ ਫਿਰ ਅਮਰੂਦ ਦੇ ਪੱਤਿਆਂ ਨੂੰ ਪੱਚੀ ਗ੍ਰਾਮ ਰਸ ਲੈਣ ਦੇ ਨਾਲ ਭੰਗ ਦਾ ਨਸ਼ਾ ਖਤਮ ਹੋ ਜਾਂਦਾ। ਨੰਬਰ ਛੱਤੀ, ਠੰਡੇ ਪਾਣੀ ਦਾ ਸੇਵਨ ਪਾਚਨ ਤੰਤਰ 'ਤੇ ਬੁਰਾ ਅਸਰ ਪਾਉਂਦਾ ਗਾ, ਇਸ ਲਈ ਹਮੇਸ਼ਾ ਗੁਨਗੁਨਾ ਪਾਣੀ ਪੀਓ। ਨੰਬਰ ਸੈਂਤੀ, ਹਰੜ ਦਾ ਮੁਰੱਬਾ ਵੀ ਪਾਚਨ ਲਈ ਬਹੁਤ ਜ਼ਿਆਦਾ ਚੰਗਾ ਹੈ। ਨੰਬਰ ਅਠੱਤੀ, ਪੈਰਾਂ ਵਿੱਚ ਆਈ ਸੋਜ ਦਾ ਮਤਲਬ ਆ ਕਿ ਤੁਹਾਡੀ ਬਾਡੀ ਦੇ ਵਿੱਚ ਪ੍ਰੋਟੀਨ ਦਾ ਲੈਵਲ ਘੱਟ ਗਿਆ ਹੈ ਜਾਂ ਫਿਰ ਇਹ ਘਟਣ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਆ। ਵੈਸੇ ਇਹਦੀ ਹੋਰ ਵੀ ਵਜ੍ਹਾ ਹੋ ਸਕਦੀ ਹੈ, ਜੇ ਤੁਸੀਂ ਮੋਟਾਪੇ ਵਿੱਚ ਹੋ ਤੇ ਤੁਸੀਂ ਕਈ ਵਾਰ ਭੁੰਜੇ ਬੈਠੇ ਰਹਿੰਦੇ ਹੋ ਜਾਂ ਪੈਰਾਂ ਭਰ ਬੈਠਦੇ ਹੋ ਤਾਂ ਵੀ ਪੈਰਾਂ 'ਚ ਸੋਜ ਆ ਜਾਂਦੀ ਆ, ਪਰ ਇਹ ਜੇ ਆਈ ਹੋਵੇ ਤਾਂ ਇਸ 'ਤੇ ਗੌਰ ਜ਼ਰੂਰ ਕਰੋ। ਨੰਬਰ ਉਨਤਾਲੀ, ਤੁਲਸੀ ਵਿੱਚ ਅਜਿਹੇ ਮਿਸ਼ਰਣ ਹੁੰਦੇ ਆ ਜੋ ਕਿ ਕਿਡਨੀ ਸਟੋਨ ਨੂੰ ਘੁਲਣ ਵਿੱਚ ਮਦਦ ਕਰਦੇ ਆ। ਨੰਬਰ ਚਾਲੀ, ਅੱਖਾਂ ਦੀ ਸੋਜ ਨੀਂਦ ਪੂਰੀ ਨਾ ਹੋਣ ਕਾਰਨ ਹੋ ਸਕਦੀ ਆ ਜਾਂ ਜ਼ਿਆਦਾ ਟੀ ਵੀ ਦੇਖਣ ਕਾਰਨ ਜਾਂ ਫਿਰ ਕੰਪਿਊਟਰ ਜਾਂ ਫੋਨ 'ਤੇ ਸਮਾਂ ਬਿਤਾਉਣ ਕਾਰਨ ਵੀ ਹੋ ਸਕਦੀ ਆ। ਇਹ ਥਾਇਰਾਇਡ ਦੇ ਵਧਣ ਕਾਰਨ ਅਤੇ ਸਾਹ ਨਾਲ ਜੁੜੀਆਂ ਸਮੱਸਿਆਵਾਂ ਕਾਰਨ ਵੀ ਹੋ ਸਕਦੀ ਹੈ, ਇਹ 'ਤੇ ਗੌਰ ਕਰੋ। ਨੰਬਰ ਇਕਤਾਲੀ, ਜ਼ਿੰਦਗੀ ਦੇ ਜ਼ਿਆਦਾਤਰ ਪਲਾਂ ਨੂੰ ਹੱਸਦੇ ਹੋਏ ਜੀਓ, ਛੋਟੀਆਂ-ਛੋਟੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰੋ। ਹੱਸਣ ਦੇ ਨਾਲ ਤਣਾਅ ਅਤੇ ਚਿੰਤਾ ਘੱਟ ਜਾਂਦੀ ਆ, ਗੁੱਸਾ ਅਤੇ ਦਵੈਸ਼ ਦੀਆਂ ਭਾਵਨਾਵਾਂ ਵੀ ਘੱਟ ਹੋ ਜਾਂਦੀਆਂ ਨੇ। ਨੰਬਰ ਬਿਆਲੀ, ਜੀਭ 'ਤੇ ਜੰਮਿਆ ਹੋਇਆ ਗੰਦ ਜੀਭ ਦੀ ਰੰਗਤ ਬਦਲ ਦਿੰਦਾ ਹੈ, ਇਹ ਪੇਟ ਖਰਾਬ ਹੋਣ ਦਾ ਲੱਛਣ ਹੁੰਦਾ ਹੈ। ਨੰਬਰ ਤਰਤਾਲੀ, ਅਰਿੰਡੀ ਦੇ ਤੇਲ ਨਾਲ ਵਾਲਾਂ ਦੀ ਮਾਲਿਸ਼ ਕਰਨ ਦੇ ਨਾਲ ਵਾਲ ਕਾਲੇ, ਲੰਬੇ ਤੇ ਸੰਘਣੇ ਹੋ ਜਾਂਦੇ ਆ। ਨੰਬਰ ਚੁਤਾਲੀ, ਨਹੁੰ ਵਿੱਚ ਇਨਫੈਕਸ਼ਨ ਹੋਣ 'ਤੇ ਨਾਰੀਅਲ ਤੇਲ ਜਾਂ ਸੂਰਜਮੁਖੀ ਦਾ ਤੇਲ ਦੀ ਮਸਾਜ ਕਰੋ, ਇਸ ਦੇ ਨਾਲ ਨਹੁੰਆਂ ਦੀ ਦਰਾੜਾਂ ਜਲਦੀ ਭਰਨ ਲੱਗ ਜਾਂਦੀਆਂ ਨੇ। ਨੰਬਰ ਪੰਤਾਲੀ, ਰੋਜ਼ਾਨਾ ਰਾਤ ਨੂੰ ਸੌਣ ਤੋਂ ਪਹਿਲਾਂ ਤੁਸੀਂ ਕੱਚਾ ਦੁੱਧ ਆਪਣੇ ਚਿਹਰੇ 'ਤੇ ਲਗਾਓ, ਇਸ ਦੇ ਨਾਲ ਤੁਹਾਡੀ ਚਿਹਰੇ ਦੀ ਸਕਿਨ ਨਿਖਰ ਜਾਵੇਗੀ। ਇਹ ਇੱਕ ਕਰੀਮ ਦਾ ਹੀ ਕੰਮ ਕਰੇਗਾ, ਤੁਹਾਨੂੰ ਹੋਰ ਕਰੀਮ ਲਾਉਣ ਦੀ ਜ਼ਰੂਰਤ ਨਹੀਂ ਪਵੇਗੀ। ਤੁਸੀਂ ਕੱਚੇ ਦੁੱਧ ਦੀ ਮਲਾਈ ਵੀ ਵਰਤ ਸਕਦੇ ਹੋ, ਔਰਤਾਂ ਇਹ ਜ਼ਰੂਰ ਕਰਨ। ਨੰਬਰ ਛਿਆਲੀ, ਭੋਜਨ ਵਿੱਚ ਗਾਂ ਦੇ ਘਿਓ ਦੀ ਵਰਤੋਂ ਕਰਨ ਦੇ ਨਾਲ ਵਿਅਕਤੀ ਦੇ ਵਾਲ ਜਲਦੀ ਸਫੇਦ ਨਹੀਂ ਹੁੰਦੇ ਅਤੇ ਸਫੇਦ ਵਾਲਾਂ ਦੀ ਸਮੱਸਿਆ ਵੀ ਦੂਰ ਹੋ ਜਾਂਦੀ ਆ। ਨੰਬਰ ਸੰਤਾਲੀ, ਜੇ ਪਿਸ਼ਾਬ ਵਿੱਚ ਜਲਨ ਹੋਵੇ ਤਾਂ ਬਦਾਮ ਦੇ ਪੰਜ ਦਾਣੇ ਪਾਣੀ ਵਿੱਚ ਭਿਉਂ ਕੇ ਰੱਖ ਦਿਓ। ਇਹ ਤੋਂ ਬਾਅਦ ਇਹਨੂੰ ਛਿੱਲ ਕੇ ਸੱਤ ਛੋਟੀ ਇਲਾਇਚੀ ਅਤੇ ਖੰਡ ਸਵਾਦ ਅਨੁਸਾਰ ਪੀਸ ਕੇ ਇੱਕ ਗਲਾਸ ਪਾਣੀ ਵਿੱਚ ਮਿਲਾ ਕੇ ਦਿਨ ਵਿੱਚ ਦੋ ਵਾਰ ਸਵੇਰੇ ਸ਼ਾਮ ਪੀਣ ਦੇ ਨਾਲ ਪਿਸ਼ਾਬ ਦੀ ਜਲਨ ਵਿੱਚ ਫਾਇਦਾ ਮਿਲੇਗਾ। ਨੰਬਰ ਅਠਤਾਲੀ, ਹਰ ਵਾਰ ਇਸ਼ਨਾਨ ਕਰਨ ਤੋਂ ਬਾਅਦ ਸਾਫ਼ ਕੱਪੜੇ ਪਹਿਨੋ। ਜੇਕਰ ਤੁਸੀਂ ਰੋਜ਼ਾਨਾ ਇਸ਼ਨਾਨ ਕਰ ਰਹੇ ਹੋ ਪਰ ਤੁਸੀਂ ਉਹੀ ਕੱਪੜੇ ਪਾ ਲੈਂਦੇ ਹੋ ਜਾਂ ਉਹਨੂੰ ਦੋ ਤਿੰਨ ਦਿਨਾਂ ਤੱਕ ਧੋਂਦੇ ਨਹੀਂ, ਤਾਂ ਤੁਹਾਡੇ ਇਸ਼ਨਾਨ ਕੀਤੇ ਦਾ ਵੀ ਕੋਈ ਫਾਇਦਾ ਨਹੀਂ ਆ, ਇਸ ਨਾਲ ਤੁਸੀਂ ਬਿਮਾਰ ਹੋ ਸਕਦੇ ਹੋ। ਇਸ ਲਈ ਹਮੇਸ਼ਾ ਸਾਫ਼ ਕੱਪੜੇ ਪਾਉਣ ਦੀ ਆਦਤ ਬਣਾਓ। ਨੰਬਰ ਉਣੰਜਾ, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਦੰਦਾਂ ਨੂੰ ਸਾਫ਼ ਕਰਨਾ ਕਦੇ ਵੀ ਨਾ ਭੁੱਲੋ। ਇਹਦੇ ਨਾਲ ਦੰਦਾਂ 'ਤੇ ਜੰਮੀ ਹੋਈ ਗੰਦਗੀ ਸਾਫ਼ ਹੋ ਜਾਵੇਗੀ ਅਤੇ ਤੁਹਾਡਾ ਮੂੰਹ ਸਾਫ਼ ਰਹੇਗਾ। ਨੰਬਰ ਪੰਜਾਹ, ਹਰ ਰੋਜ਼ ਘੱਟੋ ਘੱਟ ਸੱਤ ਤੋਂ ਅੱਠ ਘੰਟਿਆਂ ਦੀ ਨੀਂਦ ਜ਼ਰੂਰ ਲਓ। ਅਜਿਹਾ ਕਰਨ ਨਾਲ ਤੁਸੀਂ ਮਾਨਸਿਕ ਅਤੇ ਸਰੀਰਕ ਤੌਰ 'ਤੇ ਤੰਦਰੁਸਤ ਰਹੋਗੇ। ਨੰਬਰ ਇਕਵੰਜਾ, ਸਾਨੂੰ ਹਮੇਸ਼ਾ ਨੌ ਵਜੇ ਤੋਂ ਪਹਿਲਾਂ ਇਸ਼ਨਾਨ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਆ। ਅਜਿਹਾ ਕਰਨ ਦੇ ਨਾਲ ਤੁਸੀਂ ਦਿਨ ਭਰ ਊਰਜਾਵਾਨ ਰਹੋਗੇ ਅਤੇ ਤੁਸੀਂ ਆਪਣੇ ਸਾਰੇ ਕੰਮਾਂ ਨੂੰ ਬਿਹਤਰ ਢੰਗ ਨਾਲ ਪੂਰਾ ਕਰ ਸਕਦੇ ਹੋ। ਸਵੇਰੇ ਜਲਦੀ ਇਸ਼ਨਾਨ ਕਰਨ ਦੇ ਨਾਲ ਤੁਹਾਡਾ ਮੂਡ ਵੀ ਤਰੋ-ਤਾਜ਼ਾ ਰਹਿੰਦਾ ਹੈ। ਦੋਸਤੋ, ਇਹ ਸੀ ਅੱਜ ਦੀ ਜਾਣਕਾਰੀ। ਉਮੀਦ ਹੈ ਤੁਹਾਨੂੰ ਅੱਜ ਦੀ ਜਾਣਕਾਰੀ ਚੰਗੀ ਲੱਗੀ ਹੋਵੇਗੀ ਤੇ ਇਸੇ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਕਰਨ ਦੇ ਲਈ ਤੁਹਾਡੇ ਆਪਣੇ ਚੈਨਲ ਸਾਂਝੇ ਗਾਜ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਦੋਸਤਾਂ ਮਿੱਤਰਾਂ ਵਿੱਚ ਵੀ ਜ਼ਰੂਰ ਸਾਂਝੀ ਕਰਿਓ, ਤਾਂ ਜੋ ਹਰ ਕੋਈ gharelu nuskhe ਅਪਣਾ ਕੇ ਡਾਕਟਰੀ ਇਲਾਜਾਂ ਤੋਂ ਜਾਂ ਫਿਰ ਜ਼ਿਆਦਾ ਤੇਜ਼ ਗਰਮ ਦਵਾਈਆਂ ਤੋਂ ਰਾਹਤ ਪਾ ਸਕੇ, ਕਿਉਂਕਿ ਸਾਡੇ gharelu nuskhe ਵੀ ਛੋਟੀਆਂ-ਛੋਟੀਆਂ ਬਿਮਾਰੀਆਂ ਵਿੱਚ ਬਹੁਤ ਜ਼ਿਆਦਾ ਕਾਰਗਰ ਸਿੱਧ ਹੁੰਦੇ ਆ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ। ਜੇ ਤੁਹਾਡਾ ਕੋਈ ਸਵਾਲ ਹੋਇਆ ਜਾਂ ਕੋਈ ਰਾਏ ਹੋਈ ਤਾਂ ਕਮੈਂਟ ਬਾਕਸ ਵਿੱਚ ਸਾਡੇ ਨਾਲ ਜ਼ਰੂਰ ਸਾਂਝੀ ਕਰਿਓ। ਤਦ ਤੱਕ ਲਈ ਰੱਬ ਰਾਖਾ, ਧੰਨਵਾਦ।